ਕਿਸੇ ਨੇ ਬਾਤ ਨਹੀਂ ਪੁੱਛੀ। ਔਰ ਪਿੰਡ ਦੀ ਇੱਕ ਕ੍ਰਿਸਚੀਅਨ ਭਾਈਚਾਰੇ ਦੀ ਭੈਣ ਨੇ, ਜੋ ਯੂਕੇ ਰਹਿੰਦੀ ਹੈ, ਅੰਕੁਰ ਨਰੂਲਾ ਜਿਹੜੀ ਸੰਸਥਾ ਵਾ ਕ੍ਰਿਸਚੀਅਨ ਭਾਈਚਾਰਾ, ਉਹਨਾਂ ਦੀ ਮੈਂਬਰ, ਉਹਨੇ ਕਿਹਾ ਕਿ ਭਾਜੀ ਮੈਂ ਪੰਜਾਹ ਹਜ਼ਾਰ ਰੁਪਈਆ ਇਹ ਮਾਤਾ ਜੀ ਦਾ ਦਵਾਂਗੀ। ਅੰਮ੍ਰਿਤਧਾਰੀ ਤੇ ਗੁਰਸਿੱਖ ਭੈਣ ਭਰਾ ਰੋਂਦਾ, ਦਿਲ ਸੜਦਾ ਵਾ ਤੇ ਵੀਰਿਓ ਇੱਕ ਵਾਰ ਕਲੇਜਾ ਪਾੜ ਜਾਂਦਾ ਹੈ, ਬੜਾ ਔਖਾ ਹੁੰਦਾ ਹੈ।
ਅਸੀਂ ਰੋਟੀ ਤੋਂ ਵੀ ਔਖੇ ਆ।
ਹਾਂ।
ਮੰਗ ਕੇ ਖਾਣ ਵਾਲੇ ਆ। ਗੁੱਡੀ ਐ, ਉਹ ਵੀ ਕਿਤੇ ਫੋਨ ਲੱਭ ਗਿਆ, ਨੰਬਰ ਲੱਭ ਗਿਆ ਤੇ ਉਹ ਆਂਦੀ, ਪਹਿਲੋਂ ਕਿਉਂ ਨਹੀਂ ਮੈਨੂੰ ਤੁਹਾਨੂੰ ਦੱਸਿਆ?
ਗੁੱਡੀ ਵੀਰੇ ਉਹੀ ਜਿਹੜੀ ਕ੍ਰਿਸਚੀਅਨ ਭੈਣ ਆ, ਜਿਹੜੀ ਮੈਂ ਯੂਕੇ ਕਹਿੰਦੇ ਨੇ ਮਾਤਾ ਜੀ। ਮਤਲਬ ਅੰਮ੍ਰਿਤਧਾਰੀ ਮਾਤਾ ਜੀ, ਅੰਮ੍ਰਿਤਧਾਰੀ ਪਰਿਵਾਰ, ਪਿੰਡ ਦੇ ਲੋਕ ਛੱਡ ਕੇ ਚੱਲ ਗਏ, ਸਰਪੰਚ ਤੱਕ ਮਗਰ ਨਹੀਂ ਆਇਆ ਕਿਸੇ ਨੇ। ਮਤਲਬ ਬਸ ਸਰਪੰਚ ਕੁਝ ਮੈਂਬਰ ਆਏ ਹੀ, ਦਾਖਲ ਕਰਾ ਕੇ ਚਲੇ ਗਏ, ਕਿਸੇ ਨੇ ਬਾਤ ਨਹੀਂ ਪੁੱਛੀ। ਮਾਤਾ ਜੀ ਦੇ ਜਿਹੜੇ ਦੋਨੇ ਗੋਡੇ ਨੇ ਵੀਰਿਓ, ਮਤਲਬ ਬੜਾ ਭਿਆਨਕ ਰੋਗ ਆ। ਛੱਡ ਕੇ ਗਏ ਕਿਉਂ ਆ? ਮੇਰੇ- ਮੈਂ ਵੀ ਤੁਹਾਨੂੰ ਦੱਸ ਦਿੰਦਾ ਕਿ ਛੱਡ ਕੇ ਜਾਣ ਦਾ ਕਾਰਨ ਆ ਕਿ ਇਲਾਜ ਬਹੁਤ ਮਹਿੰਗਾ, ਦੋਨੇ ਗੋਡੇ ਚੇਂਜ ਹੋਣੇ ਨੇ। ਦੋਨਾਂ ਗੋਡਿਆਂ ਦੇ ਵਿੱਚ ਕੀ ਪਾਕ ਪੈ ਗਈ ਹੈ?
ਹਾਂਜੀ ਸਰ, ਪਸ ਨਿਕਲ ਰਹੀ।
ਪਸ ਨਿਕਲਦੀ ਪਈ। ਤੇ ਡਾਕਟਰਾਂ ਨੇ ਕਿਹਾ ਵਾ ਕਿ ਜੇ ਮਤਲਬ ਦੋਨੇ ਗੋਡੇ ਨਾ ਬਦਲੇ ਗਏ ਤੇ ਕੀੜੇ ਤੱਕ ਪੈ ਸਕਦੇ ਨੇ ਉਹਨਾਂ। ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਵੇਖੋ ਜੀ, ਉਹ ਭੈਣ ਕਰ ਸਕਦੀ ਹੈ, ਪਹਿਲ ਅੱਗੇ ਆ ਸਕਦੀ ਆ, ਫਿਰ ਆਪਣੇ ਪਿੰਡ ਦੀ ਪਿੰਡ ਦੀ ਹੋਣ ਕਰਕੇ ਕਿ ਮੇਰੇ ਪਿੰਡ ਦੀ ਮਾਤਾ ਹੈ। ਉਹਦਾ ਹੀ ਮੈਨੂੰ ਫੋਨ ਆਇਆ ਔਰ ਮੈਂ ਜਦੋਂ ਮਾਤਾ ਜੀ ਨੂੰ ਮਿਲਿਆ ਤੇ ਆਂਦੇ ਪੰਜ ਸੱਤ ਦਿਨ ਹੋ ਗਏ ਨੇ, ਪਿੰਡ ਦੇ ਲੋਕ ਵੇਖੋ, ਸਰਪੰਚ ਇੱਕ ਇੱਕ ਸਰਪੰਚ ਜਿਹੜਾ ਅੰਮ੍ਰਿਤਧਾਰੀ ਔਰ ਖੁਦ ਦਾ ਪਰਿਵਾਰ ਅੰਮ੍ਰਿਤਧਾਰੀ ਆ ਔਰ ਛੱਡ ਕੇ ਹੀ ਚਲੇ ਗਏ ਨੇ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਅ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਇਸ ਬਜ਼ੁਰਗ ਮਹਿਲਾ ਨੂੰ ਕਿ ਇਹਨਾਂ ਦਾ ਪੂਰਾ ਪਰਿਵਾਰ ਜੋ ਕਿ ਇਹਨਾਂ ਦਾ ਸਾਥ ਨਹੀਂ ਦੇ ਰਿਹਾ ਔਰ ਅ, ਵੀਡੀਓ ਸਾਹਮਣੇ ਆਈ ਹੈ ਕਿ ਇਹਨਾਂ ਦੇ ਜੋ ਦੋਨੇ ਘੁੱਟਨੇ ਆ ਜੋ ਕਿ ਖਰਾਬ ਹੋ ਚੁੱਕੇ ਆ। ਦੋਨੇ ਘੁੱਟਨਿਆਂ ਨੂੰ ਖਰਾਬ ਹੋਣ ਦੇ ਚੱਕਰ ਦੇ ਵਿੱਚ ਇਹਨਾਂ ਦੀ ਹੈਲਪ ਦੇ ਲਈ ਕੋਈ ਵੀ ਅੱਗੇ ਨਹੀਂ ਆਇਆ। ਦੱਸਿਆ ਗਿਆ ਕਿ ਅ, ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਜੋ ਕਿ ਗੁੱਗੂ ਹਸਪੀਟਲ, ਨਵਤੇਜ ਸਿੰਘ ਗੁੱਗੂ ਹਸਪੀਟਲ, ਜੋ ਕਿ ਹਜ਼ੀਰਾ ਪਾਰਕ ਦੇ ਕੋਲ ਬਟਾਲਾ ਦੇ ਵਿੱਚ ਹਸਪੀਟਲ ਹੈ, ਪਿੰਡ ਦੇ ਲੋਕਾਂ ਦੇ ਵੱਲੋਂ ਉਸ ਹਸਪੀਟਲ ਦੇ ਵਿੱਚ ਸਿਰਫ ਇਹਨਾਂ ਨੂੰ ਐਡਮਿਟ ਕਰਵਾਇਆ ਗਿਆ ਔਰ ਬਾਅਦ ਦੇ ਵਿੱਚ ਕੋਈ ਵੀ ਪੁੱਛ ਪੜਤਾਲ ਕੋ- ਇਸ ਭੈਣ ਦੀ ਨਹੀਂ ਕੀਤੀ ਗਈ। ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਪਹਿਲਾਂ ਵੀ ਤੁਹਾਡੇ ਨਾਲ ਇੱਕ ਅ, Vishal Ramdasia ਚੈਨਲ ਦੇ ਉੱਤੇ ਵੀਡੀਓ ਨੂੰ ਸ਼ੇਅਰ ਕੀਤਾ ਸੀ, ਜਿਸ ਵੀਡੀਓ ਦੇ ਵਿੱਚ ਅੰਕੁਰ ਨਰੂਲਾ ਮਿਨਿਸਟਰੀ ਨੂੰ ਫੋਲੋ ਕਰਨ ਵਾਲੀ ਭੈਣ ਯੂਕੇ ਤੋਂ, ਉਸ ਭੈਣ ਨੇ ਇਸ ਭੈਣ ਦੀ ਹੈਲਪ ਦੇ ਲਈ ਕਦਮ ਚੁੱਕਿਆ ਸੀ। ਇਸ ਭੈਣ ਦੀ ਹੈਲਪ ਦੇ ਲਈ ਉਹ ਅੱਗੇ ਆਏ ਸੀ। ਤੁਸੀਂ ਉਸ ਵੀਡੀਓ ਦੇ ਵਿੱਚ ਸੁਣਿਆ ਹੋਏਗਾ ਕਿ ਉਸ ਭੈਣ ਨੇ ਦੱਸਿਆ ਕਿ ਉਹ ਅੰਕੁਰ ਨਰੂਲਾ ਮਿਨਿਸਟਰੀ ਨੂੰ ਫੋਲੋ ਕਰਦੀ ਆ ਔਰ ਉਸ ਭੈਣ ਨੇ ਪੰਜਾਹ ਹਜ਼ਾਰ ਰੁਪਇਆ ਇਸ ਭੈਣ ਦੀ ਹੈਲਪ ਦੇ ਲਈ ਭੇਜਿਆ ਸੀ ਔਰ ਉਸ ਪੰਜਾਹ ਹਜ਼ਾਰ ਰੁਪਏ ਦੇ ਨਾਲ ਇਸ ਭੈਣ ਦੇ ਜੋ ਕਿ ਘੁੱਟਨੇ ਹੁਣ ਚੇਂਜ ਕੀਤੇ ਜਾਣਗੇ, ਘੁੱਟਨਿਆਂ ਦਾ ਆਪਰੇਸ਼ਨ ਕੀਤਾ ਜਾਏਗਾ। ਹਾਲੇਲੂਇਆ। ਔਰ ਇਹ ਬਹੁਤ ਹੀ ਵਧੀਆ ਗੱਲ ਹੈ ਕਿ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਦਿੱਤੇ ਸੰਦੇਸ਼ਾਂ ਦੇ ਕਰਕੇ, ਦਿੱਤੇ ਵਚਨਾਂ ਦੇ ਕਰਕੇ, ਉਹਨਾਂ ਦੀ ਦਿੱਤੀਆਂ ਸਿੱਖਿਆਵਾਂ ਦੇ ਕਰਕੇ ਅੱਜ ਉਹਨਾਂ ਦੇ ਲੋਕ ਵੀ ਗਰੀਬਮੰਦ ਲੋਕਾਂ ਦੀ ਹੈਲਪ ਦੇ ਲਈ ਅੱਗੇ ਆ ਰਹੇ ਨੇ, ਮਜਬੂਰ ਲੋਕਾਂ ਦੀ ਹੈਲਪ ਦੇ ਲਈ ਅੱਗੇ ਆ ਰਹੇ ਨੇ, ਗਰੀਬ ਲੋਕਾਂ ਦੀ ਹੈਲਪ ਦੇ ਲਈ ਅੱਗੇ ਆ ਰਹੇ ਨੇ। ਕਿਉਂਕਿ ਲਗਾਤਾਰ ਹੀ ਅਗਰ ਅਸੀਂ ਵਚਨਾਂ ਨੂੰ ਸੁਣਦੇ ਹਾਂ ਤੇ ਲਗਾਤਾਰ ਹੀ ਅਸੀਂ ਵਚਨਾਂ ਦੇ ਵਿੱਚ ਦੇਖਦੇ ਹਾਂ ਕਿ ਬਾਈਬਲ ਦਾ ਵਚਨ ਬਿਆਨ ਕਰਦਾ ਕਿ ਵਿਧਵਾਵਾਂ ਦੀ ਹੈਲਪ ਦੇ ਲਈ ਅੱਗੇ ਆਓ, ਅਨਾਥ ਬੱਚਿਆਂ ਦੀ ਹੈਲਪ ਕਰੋ, ਗਰੀਬਾਂ ਦੀ ਹੈਲਪ ਕਰੋ। ਔਰ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਹਮੇਸ਼ਾ ਹੀ ਆਪਣੇ ਲੋਕਾਂ ਨੂੰ, ਆਪਣੀ ਕਲੀਸਿਆਵਾਂ ਨੂੰ, ਅਗਰ ਉਹ ਚਰਚਸ ਦੀ ਆ, ਅਗਰ ਉਹ ਔਨਲਾਈਨ ਵੀ ਅਟੈਂਡ ਕਰਦੇ ਆ, ਅਗਰ ਉਹ ਫੋਰਨ ਦੀ ਕਲੀਸਿਆ, ਹਮੇਸ਼ਾ ਹੀ ਉਹਨਾਂ ਨੂੰ ਇਹੀ ਗਾਈਡਨੈਸ ਕਰਦੇ ਨੇ ਕਿ ਹਮੇਸ਼ਾ ਹੀ ਅਸੀਂ ਆਪਣੇ ਲੋਕਾਂ ਦੇ ਲਈ, ਗਰੀਬਮੰਦ ਲੋਕਾਂ ਦੇ ਲਈ ਹੈਲਪ ਦੇ ਲਈ ਅੱਗੇ ਆਉਣਾ। ਜਿੱਥੋਂ ਤੱਕ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਿੰਡ ਵਾਲਿਆਂ ਨੇ ਇਹਨਾਂ ਦਾ ਸਾਥ ਛੱਡ ਦਿੱਤਾ ਸੀ, ਇਹਨਾਂ ਦੇ ਘਰ ਵਾਲਿਆਂ ਨੇ ਇਹਨਾਂ ਦਾ ਸਾਥ ਛੱਡ ਦਿੱਤਾ ਸੀ, ਕੋਈ ਵੀ ਇਹਨਾਂ ਦੀ ਹੈਲਪ ਦੇ ਲਈ ਅੱਗੇ ਨਹੀਂ ਆਇਆ ਸੀ। ਪਰ ਇਹਨਾਂ ਦੀ ਪਿੰਡ ਦੀ ਹੀ ਇੱਕ ਮਸੀਹ ਭੈਣ, ਪਿੰਡ ਦੀ ਹੀ ਇੱਕ ਉਹ ਸ਼ਖਸੀਅਤ ਜੋ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਸੀ, ਜੋ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ ਸੀ, ਉਹ ਕੇਵਲ ਇਹਨਾਂ ਦੇ ਹੈਲਪ ਦੇ ਲਈ ਅੱਗੇ ਆਈ। ਹਾਲੇਲੂਇਆ। ਔਰ ਇਸ ਵੀਡੀਓ ਨੂੰ ਦਿਖਾਉਣ ਦਾ ਇਹ ਮਕਸਦ ਨਹੀਂ ਹੈ ਕਿ ਇਹ ਕ੍ਰਿਸਚੀਅਨਿਟੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ ਜਾਂ ਕ੍ਰਿਸਚੀਅਨਿਟੀ ਨੂੰ ਵਧਾਉਣ ਦੇ ਲਈ, ਕ੍ਰਿਸਚੀਅਨਿਟੀ ਦੀ ਸਪੋਰਟ ਲਈ ਲੋਕੀ ਅੱਗੇ ਆਉਣ ਜਾਂ ਕ੍ਰਿਸਚੀਅਨਿਟੀ ਨੂੰ ਲੋਕ ਮੰਨਣ, ਪ੍ਰਭੂ ਯੀਸ਼ੂ ਮਸੀਹ ਨੂੰ ਲੋਕ ਮੰਨਣ। ਇਹ ਇਸ ਲਾਲਚ ਲਈ ਇਸ ਵੀਡੀਓ ਨੂੰ ਬਣਾਇਆ ਜਾ ਰਿਹਾ। ਇਹ ਕੋਈ ਲਾਲਚ ਨਹੀਂ ਹੈ, ਨਾ ਕਿ ਇਸ ਭੈਣ ਨੂੰ ਕਿਹਾ ਗਿਆ ਕਿ ਤਾਂ ਇਸ ਦੀ ਮਦਦ ਕੀਤੀ ਜਾਏਗੀ ਕਿ ਇਹ ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕਰੇਗੀ, ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉਧਾਰਕਰਤਾ ਮੰਨੇਗੀ। ਇਹ ਬਿਲਕੁਲ ਵੀ ਇਹ ਗੱਲ ਨਹੀਂ ਹੈ। ਸਿਰਫ ਇੱਕ ਪਿੰਡ ਦੀ ਉਹ ਸ਼ਖਸੀਅਤ ਹੋਣ ਦੇ ਕਾਰਨ ਔਰ ਪ੍ਰਭੂ ਯੀਸ਼ੂ ਮਸੀਹ ਦੇ ਵਚਨਾਂ ਦੇ ਕਾਰਨ ਇਸ ਭੈਣ ਨੇ ਇਸ ਭੈਣ ਦੀ ਹੈਲਪ ਕੀਤੀ ਔਰ ਨਾਲ ਨਾਲ ਇਸ ਗਾਈਡਨੈਸ ਦੇ ਕਾਰਨ ਜੋ ਪ੍ਰਭੂ ਯੀਸ਼ੂ ਮਸੀਹ ਦੇ ਵਚਨਾਂ ਦੇ ਉੱਤੇ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਆਪਣੀ ਕਲੀਸਿਆ ਨੂੰ, ਆਪਣੇ ਸਪਿਰਚੁਅਲ ਸਨ ਡਾਟਰਸ ਨੂੰ ਗਾਈਡਨੈਸ ਦਿੰਦੇ ਨੇ, ਉਸ ਗਾਈਡਨੈਸ ਨੂੰ ਲੈ ਕੇ ਜੋ ਕਿ ਇਸ ਭੈਣ ਨੇ ਇਸ ਭੈਣ ਦੀ ਹੈਲਪ ਕੀਤੀ ਹੈ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ ਔਰ ਆਓ ਅਸੀਂ ਲਾਸਟ ਤੱਕ ਪੂਰੀ ਵੀਡੀਓ ਨੂੰ ਸੁਣਦੇ ਹਾਂ ਕਿ ਕਿਵੇਂ ਇਸ ਭੈਣ ਨੇ ਥੈਂਕਫੁਲ ਵੀ ਕੀਤਾ ਔਰ ਬ੍ਰਦਰ ਜੋ ਕਿ ਗੁੱਗੂ, ਡਾਕਟਰ ਗੁੱਗੂ ਜੋ ਕਿ ਅ, ਉਹਨਾਂ ਨੇ ਵੀ ਪੂਰੀ ਵੀਡੀਓ ਦੇ ਵਿੱਚ ਪੂਰੀ ਸੱਚਾਈ ਨੂੰ ਦੱਸਿਆ ਕਿ ਕਿਵੇਂ ਇਸ ਭੈਣ ਦੀ ਹੈਲਪ ਕੀਤੀ ਗਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। God bless you all.
ਮਤਲਬ ਅੰਮ੍ਰਿਤਧਾਰੀ ਮਾਤਾ ਜੀ, ਅੰਮ੍ਰਿਤਧਾਰੀ ਪਰਿਵਾਰ, ਪਿੰਡ ਦੇ ਲੋਕ ਛੱਡ ਕੇ ਚੱਲ ਗਏ, ਸਰਪੰਚ ਤੱਕ ਮਗਰ ਨਹੀਂ ਆਇਆ ਕਿਸੇ ਨੇ। ਮਤਲਬ ਬਸ ਸਰਪੰਚ ਕੁਝ ਮੈਂਬਰ ਆਏ ਹੀ, ਦਾਖਲ ਕਰਾ ਕੇ ਚਲੇ ਗਏ, ਕਿਸੇ ਨੇ ਬਾਤ ਨਹੀਂ ਪੁੱਛੀ। ਔਰ ਪਿੰਡ ਦੀ ਇੱਕ ਕ੍ਰਿਸਚਨ ਭਾਈਚਾਰੇ ਦੀ ਭੈਣ ਨੇ, ਜੋ ਯੂਕੇ ਰਹਿੰਦੀ ਹੈ, ਅੰਕੁਰ ਨਰੂਲਾ ਜਿਹੜੀ ਸੰਸਥਾ ਵਾ ਕ੍ਰਿਸਚਨ ਭਾਈਚਾਰਾ, ਉਹਨਾਂ ਦੀ ਮੈਂਬਰ, ਉਹਨੇ ਕਿਹਾ ਕਿ ਭਾਜੀ ਮੈਂ ਪੰਜਾਹ ਹਜ਼ਾਰ ਰੁਪਈਆ ਇਹ ਮਾਤਾ ਜੀ ਦਾ ਦਵਾਂਗੀ। ਪਰ ਇਹ ਮਾਤਾ ਜੀ ਦੇ ਜਿਹੜੇ ਦੋਨੇ ਗੋਡੇ ਨੇ ਵੀਰਿਓ, ਮਤਲਬ ਬੜਾ ਭਿਆਨਕ ਰੋਗ ਆ। ਛੱਡ ਕੇ ਗਏ ਕਿਉਂ ਆ? ਮੇਰੇ- ਮੈਂ ਵੀ ਤੁਹਾਨੂੰ ਦੱਸ ਦਿੰਦਾ ਕਿ ਛੱਡ ਕੇ ਜਾਣ ਦਾ ਕਾਰਨ ਆ ਕਿ ਇਲਾਜ ਬਹੁਤ ਮਹਿੰਗਾ, ਦੋਨੇ ਗੋਡੇ ਚੇਂਜ ਹੋਣੇ ਨੇ। ਦੋਨਾਂ ਗੋਡਿਆਂ ਦੇ ਵਿੱਚ ਕੀ ਪਾਕ ਪੈ ਗਈ ਹੈ?
ਹਾਂਜੀ ਸਰ, ਪਸ ਨਿਕਲ ਰਹੀ।
ਪਸ ਨਿਕਲਦੀ ਪਈ।
ਹਾਂਜੀ।
ਤੇ ਡਾਕਟਰਾਂ ਨੇ ਕਿਹਾ ਵਾ ਕਿ ਜੇ ਮਤਲਬ ਦੋਨੇ ਗੋਡੇ ਨਾ ਬਦਲੇ ਗਏ ਤੇ ਕੀੜੇ ਤੱਕ ਪੈ ਸਕਦੇ ਨੇ ਉਹਨਾਂ ਦੇ ਵਿੱਚ। ਇੱਦਾਂ ਜਦੋਂ ਕੋਈ ਅੰਮ੍ਰਿਤਧਾਰੀ ਤੇ ਗੁਰਸਿੱਖ ਭੈਣ ਭਰਾ ਰੋਂਦਾ, ਦਿਲ ਸੜਦਾ ਵਾ ਤੇ ਵੀਰਿਓ ਇੱਕ ਵਾਰ ਕਲੇਜਾ ਪਾੜ ਜਾਂਦਾ ਹੈ, ਬੜਾ ਔਖਾ ਹੁੰਦਾ ਹੈ।
ਨਹੀਂ, ਰੋਟੀ ਤੋਂ ਵੀ ਔਖੇ ਆ।
ਹਾਂ।
ਮੰਗ ਕੇ ਖਾਣ ਵਾਲੇ ਆ। ਗੁੱਡੀ ਹੈ, ਉਹ ਵੀ ਕਿਤੇ ਫੋਨ ਲੱਭ ਗਿਆ, ਨੰਬਰ ਲੱਭ ਗਿਆ ਤੇ ਉਹ ਆਂਦੀ ਪਹਿਲੋਂ ਕਿਉਂ ਨਹੀਂ ਮੈਨੂੰ ਤੁਹਾਨੂੰ ਦੱਸਿਆ?
ਗੁੱਡੀ ਵੀਰੇ ਉਹੀ ਜਿਹੜੀ ਕ੍ਰਿਸਚੀਅਨ ਭੈਣ ਆ, ਜਿਹੜੀ ਮੈਂ ਯੂਕੇ ਕਹਿੰਦੇ ਨੇ। ਮਾਤਾ ਜੀ, ਤੁਹਾਡਾ ਮਹੀਨੇ ਬਾਅਦ, ਇੱਕ ਮਹੀਨੇ ਬਾਅਦ ਤੁਸੀਂ ਰਾਸ਼ਨ ਪਾਣੀ ਵੀ ਸਾਡੇ ਕੋਲ ਲੈ ਜਾ ਕਰਿਓ, ਠੀਕ ਆ? ਖਾਣ ਪੀਣ ਵੀ ਬੜਾ ਵੀਰੇ ਔਖਾ ਹੋ ਜਾਂਦਾ ਹੈ ਔਰ ਇਹ ਇਹ ਅੱਜ ਇੱਧਰ ਬੜਾ ਔਖਾ ਹੈ। ਬਾਕੀ ਫਿਰ ਵੀ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਵੇਖੋ ਜੀ, ਉਹ ਭੈਣ ਕਰ ਸਕਦੀ ਹੈ, ਪਹਿਲ ਅੱਗੇ ਆ ਸਕਦੀ ਆ ਫਿਰ ਆਪਣੇ ਪਿੰਡ ਦੀ ਪਿੰਡ ਦੀ ਹੋਣ ਕਰਕੇ ਕਿ ਮੇਰੇ ਪਿੰਡ ਦੀ ਮਾਤਾ ਹੈ। ਉਹਦਾ ਹੀ ਮੈਨੂੰ ਫੋਨ ਆਇਆ ਔਰ ਮੈਂ ਜਦੋਂ ਮਾਤਾ ਜੀ ਨੂੰ ਮਿਲਿਆ ਤੇ ਆਂਦੇ ਪੰਜ ਸੱਤ ਦਿਨ ਹੋ ਗਏ ਨੇ, ਪਿੰਡ ਦੇ ਲੋਕ ਵੇਖੋ, ਸਰਪੰਚ ਇੱਕ ਇੱਕ ਸਰਪੰਚ ਜਿਹੜਾ ਅੰਮ੍ਰਿਤਧਾਰੀ ਔਰ ਖੁਦ ਦਾ ਪਰਿਵਾਰ ਅੰਮ੍ਰਿਤਧਾਰੀ ਆ ਔਰ ਛੱਡ ਕੇ ਹੀ ਚਲੇ ਗਏ ਨੇ। ਪੰਜ ਸੱਤ ਦਿਨ ਹੋਏ ਨੇ, ਮਗਰ ਹੀ ਕੋਈ ਨਹੀਂ ਆਇਆ। ਚਲੋ ਵੀਰੇ, ਸੋ ਵਿਚਾਰਾਂ ਨੂੰ ਮੈਂ ਸਮਾਪਤ ਕਰਦਾ ਹਾਂ। ਇਸ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਮੈਸੇਜ ਆਏ ਔਰ ਮਾਤਾ ਜੀ ਦਾ ਮਸਲਾ ਹੱਲ ਹੋ ਜਾਵੇ। ਚਲੋ ਵਿਚਾਰਾਂ ਨੂੰ ਸਮਾਪਤ ਕਰਦਾ। ਸਤਿ ਸ਼੍ਰੀ ਅਕਾਲ।
ਔਰ ਅਗਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you all. Video ਨੂੰ ਸ਼ੇਅਰ ਜ਼ਰੂਰ ਕਰਿਓ।